ਇਨ ਟ੍ਰਿਪਲ ਰਾਈਡਿੰਗ ਕਰਦੇ ਹੋਏ ਮੁੰਡੇ ਇੱਕ ਵੈਪਨ ਜਿਹੜੇ ਸੀਗੇ ਹਵਾ ਚ ਲੈ ਰਾ ਰਹੇ ਸੀ ਉਹ ਪਿਸਟਲ ਚੌਂਕ ਸੀ ਸੀਗਾ 42 ਗੱਲ ਸਹੀ ਆ ਇਮੀਡੀਏਟਲੀ ਆਪਾਂ ਵੀਡੀਓ ਵੇਖੀਏ ਤੇ ਵੀਡੀਓ ਵੇਖਦੇ ਇਸੇ ਤਰੀਕੇ ਨਾਲ ਹੀ ਲੱਗਦਾ ਆ ਕਿ ਜਿਹੜਾ ਇਹ ਵਾਕਿਆ ਹੀ ਜਿਹੜਾ ਹੈਗਾ ਮਤਲਬ ਕਿ ਪਿਸਟਲ ਜਿਹੜਾ ਹੈਗਾ ਆ ਉਹ ਕੱਢਿਆ ਗਿਆ ਔਰ ਬਰਮਾਸ਼ੀ ਟਾਈਪ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਕਿ ਪਰਸੋਂ ਇੱਕ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈ ਸੀਗੀ ਜਿਹੜੀ ਆਪਣੀ 크리스마ਸ ਡੇ ਦੇ ਉੱਤੇ ਕਿ ਤਿੰਨ ਟ੍ਰਿਪਲ ਰਾਈਡਿੰਗ ਕਰਦੇ ਹੋਏ ਮੁੰਡੇ ਇੱਕ ਵੈਪਨ ਜਿਹੜੇ ਸੀਗੇ ਹਵਾ ਚ ਲੈ ਰਾ ਰਹੇ ਸੀ ਉਹ ਕ੍ਰਿਸਟਲ ਚੌਂਕ ਸੀ ਸੀਗਾ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਗਈ ਔਰ ਇਮੀਡੀਏਟਲੀ ਜਿਹੜਾ ਸੀਗਾ ਸੀਪੀ ਸਰ ਨੇ ਇਹਦਾ ਸਖਤ ਨੋਟਿਸ ਲਿਆ ਔਰ ਅਸੀਂ ਇਮੀਡੀਏਟਲੀ ਇਹਨੂੰ ਜਿੱਦਾਂ ਵੀ ਸਾਡੇ ਨੋਟਿਸ ਚ ਆਈ ਇਹਨੂੰ ਅਸੀਂ ਇਹਨੂੰ ਜਿਹੜੀ ਹੈਗੀ ਆਪਣੀ ਇਨਵੈਸਟੀਗੇਸ਼ਨ ਸਟਾਰਟ ਕਰਤੀ ਸੋ ਇਨਵੈਸਟੀਗੇਸ਼ਨ ਸਟਾਰਟ ਕਰਦੇ ਹੋਏ ਅਸੀਂ ਜਿਹੜਾ ਹੈਗਾ ਇਹ ਨਾ ਤਿੰਨਾਂ ਬੰਦੇ ਨੂੰ ਫੋਲੋਅ ਅਪ ਕੀਤਾ ਔਰ ਉਸ ਮੋਟਰਸਾਈਕਲ ਦੇ ਨੰਬਰ ਨੂੰ ਫੋਲੋਅ ਅਪ ਕਰਦੇ ਆ ਪਤਾ ਲੱਗਾ ਕਿ ਜਿਹੜਾ ਨੰਬਰ ਜਿਹੜਾ ਸੀਗਾ ਇਹਨਾਂ ਦਾ ਕਿਸੇ ਹੋਰ ਮੋਟਰਸਾਈਕਲ ਨੂੰ ਵੀ ਲੱਗਾ ਹੋਇਆ ਸੀ ਉਹ ਵੀ ਮੋਟਰਸਾਈਕਲ ਜਿਹੜਾ ਸੀਗਾ ਅਸੀਂ ਵੇਰ ਕੇ ਤੈਸ ਕਰ ਲਿਆ ਹੈਗਾ ਸੋ ਇਹਦੇ ਵਿੱਚ ਜਿਹੜੇ ਤਿੰਨ ਬੰਦੇ ਜਿਹੜਾ ਗਗਨਦੀਪ ਸੀਗਾ ਕਬੀਰ ਸਿੰਘ ਦਿਲਰਾਜ ਸਿੰਘ ਸੀਗਾ ਇਹ ਤਿੰਨੇ ਬੰਦੇ ਜਿਹੜੇ ਸੀਗੇ ਇਹ ਇੱਥੇ ਆਪਣੇ ਵੰਡਰ ਕਾਰਬਨਲ ਚੱਲ ਰਿਹਾ ਹੈਗਾ ਰਣਜੀਤ ਐਵਨਿਊ ਟੂ ਬਲਾਕ ਦੇ ਵਿੱਚ ਉੱਥੇ ਆਏ ਸੀਗੇ ਤੇ ਉੱਥੇ ਇਹਨਾਂ ਨੇ ਜਿਹੜਾ ਇੱਕ ਸੀਗਾ ਟੁਆਇ ਪਿਸਟਲ ਜਿਹਨੂੰ ਕਹਿੰਦੇ ਘਟਾਉਣਾ ਪਿਸਟੋਲ ਜਿਹੜਾ ਹੈਗਾ ਉਹ ਇਹਨਾਂ ਨੇ ਉੱਥੋਂ ਖਰੀਦਿਆ ਸੀਗਾ ਔਰ ਖਰੀਦਦੇ ਹੋਏ ਜਦੋਂ ਇਹ ਜਾ ਰਹੇ ਸੀਗੇ ਤੇ ਉਦੋਂ ਮੁੰਡੇ ਨੇ ਕਿਸੇ ਦਾ ਹੱਥ ਕੱਢ ਲਿਆ ਤੇ ਇਹਦੀ ਜਿਹੜੀ ਵੀਡੀਓ ਪਿੱਛੋਂ ਜਿਹੜੀ ਸੀਗੀ ਉਹ ਬਣਾਈ ਗਈ ਹੈ ਗੱਡੀ ਦੇ ਵਿੱਚੋਂ ਔਰ ਇਹ ਜਿਹੜੀ ਵੀਡੀਓ ਫਿਰ ਵਾਇਰਲ ਹੋ ਗਈ ਸੋ ਇਮੀਡੀਏਟਲੀ ਸਾਰੀ ਇਨਵੈਸਟੀਗੇਸ਼ਨ ਕਰਕੇ ਤਿੰਨਾਂ ਬੰਦਿਆਂ ਨੂੰ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਆ ਫੜ ਲਿਆ ਹੈਗਾ ਔਰ ਇਹਨਾਂ ਦੇ ਕੋਲੋਂ ਜਿਹੜਾ ਘਟਾਉਣਾ ਪਿਸਟੋਲ ਸੀਗਾ ਉਹ ਵੀ ਚੰਗੀ ਤਰ੍ਹਾਂ ਚੈੱਕ ਕਰਕੇ ਵੈਰੀਫਾਈ ਕਰਕੇ ਆਪਣੀ ਟੈਕਨੀਕਲੀ ਜਿਹੜੇ ਹੈਗੇ ਸਾਡੇ ਆਰਮਰ ਉਹਨਾਂ ਤੋਂ ਵੀ ਚੈੱਕ ਕਰਵਾ ਕੇ ਪਤਾ ਕਰ ਲੈ ਕਿ ਵਾਕਈ ਹੀ ਕਢਾਉਣਾ ਪਿਸਤੌਲ ਸੀਗਾ ਸੋ ਇਸ ਤਰ੍ਹਾਂ ਕਰਕੇ ਜਿਹੜਾ ਬੜਾ ਵੱਡਾ ਇੱਕ ਆਪਣਾ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ ਸੀਗਾ ਕਿ ਆਪ ਨੂੰ ਸਾਡੇ ਵਿੱਚ ਹਥਿਆਰ ਘੁਮਾ ਕੇ ਲੈ ਕੇ ਜਿੱਦਾਂ ਸੀਪੀ ਸਾਹਿਬ ਉਹਨਾਂ ਜਿਹੜੀ ਜੀਓ ਟੋਲਰੈਂਸ ਟੂਵਰਡਸ ਜਿਹੜੀ ਆ ਆਰਮ ਡੈਕ ਤੇ ਹੈਗੀ ਹੈ ਕਿ ਕੋਈ ਵੀ ਬੰਦਾ ਜਿਹੜਾ ਇਦਾਂ ਬੇਸ਼ਕ ਪਾਉਂਦਾ ਜਾਂ ਕੁਝ ਵੀ ਕਰਦਾ ਉਹਨੂੰ ਜਿਹੜਾ ਇਮੀਡੀਏਟਲੀ ਸਖਤ ਕਾਰਵਾਈ ਕਰਦੇ ਹੋਏ ਨਾ ਤਿੰਨਾਂ ਨੂੰ ਜਿਹੜਾ ਹੈਗਾ ਅਸੀਂ ਰਾਉਂਡ ਅਪ ਕਰਕੇ ਪੁਸ਼ਕਿਸ਼ ਕੀਤੀ ਹੋਰਾਂ ਦਾ ਖਡਾਉਣਾ ਪਿਸਤੌਲ ਜਿਹੜਾ ਸੀਗਾ ਉਹ ਵੀ ਕਰ ਲਿਆ ਔਰ ਸਾਧ ਹੀ ਸਾਰ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਜਦੋਂ ਵੀ ਕੋਈ ਐਸੀ ਇਨਫੋਰਮੇਸ਼ਨ ਤੁਸੀਂ ਸ਼ੇਅਰ ਕਰਦੇ ਹੋ ਤਾਂ ਥੋੜੀ ਜੀ ਮਤਕੇ ਦੀ ਜਿਹੜੀ ਹੈਗੀ ਆ ਵੈਰੀਫਿਕੇਸ਼ਨ ਜਿਹੜੀ ਹੈੀ ਜ਼ਰੂਰ ਕਰਨਾ ਇਹ ਕੋਈ ਕਿਥੋਂ ਦੇ ਰਹਿਣ ਵਾਲੇ ਸਮਝਦੇ ਆਦਰਵਾਇਸ ਕੀ ਕਰਦੇ ਨੇ ਸਟੂਡੈਂਟ ਨਹੀਂ ਜਾਂ ਕਾਰੋਬਾਰੀ ਨਹੀਂ ਜਾਂ ਕੀ ਕਰਦੇ ਇਹ ਜਿਹੜਾ ਗਗਨਦੀਪ ਹੈਗਾ ਇਹ 21 ਸਾਲਾਂ ਦਾ ਹੈ ਤਰਨਤਨ ਰੋਡ ਦਾ ਹੈਗਾ ਜੀ ਗੁਰੂ ਨਾਨਕ ਕਲੋਨੀ ਦਾ ਕਬੀਰ ਜਿਹੜਾ ਹੈ ਕੋਟ ਮੰਗਲ ਸਿੰਘ ਦਾ ਹੈਗਾ ਤੇ ਦਿਲਰਾਜ ਜਿਹੜਾ ਹੈਗਾ ਇਹ ਗਲੀ ਨੰਬਰ 2 ਜਿਹੜਾ ਹੈਗਾ ਬਾਬਾ ਦੀਪ ਸਿੰਘ ਕਲੋਨੀ ਤਰਨਤਨ ਰੋਡ ਦੇ ਤਿੰਨੇ ਹੈਗੇ ਨੇ ਇਹ ਤਿੰਨੇ ਹੀ ਆਪਣੇ ਪ੍ਰਾਈਵੇਟ ਕੰਮ ਕਰਦੇ ਨੇ ਤੇ ਇਹਨਾਂ ਦੀ ਉਮਰ ਜਿਹੜੀ ਹੈਗੀ ਆ 20 ਤੋਂ 22-23 ਸਾਲ ਦੇ ਵਿੱਚ ਹੈਗੀ। ਤੇ ਆਦਰਵਾਇਜ਼ ਇਹਨਾਂ ਨੇ ਕਿਉਂਕਿ ਲਹਿਰਾਨ ਦਾ ਕੱਢਣ ਦਾ ਕਾਰਨ ਹਨ ਕੀ ਸੀਗਾ ਕਿਉਂਕਿ ਉਹ ਬੈਠੇ ਤੇ ਸਾਈਕਲ ਜਿਹੜਾ ਪਿੱਛੇ ਬੰਦਾ ਸੀਗਾ ਜੋ ਉਹਨਾਂ ਨੇ ਇਨੀਸ਼ੀਅਲ ਪੁਛਗਿੱਛ ਤੋਂ ਦੱਸਿਆ ਹੈਗਾ ਕਿ ਇਹ ਜਿਹੜੇ ਸੀਗੇ ਇਹਨਾਂ ਨੇ ਇੱਕ ਟੌਏ ਪਿਸਟਲ ਲਿਆ ਹੋਇਆ ਸੀ ਜਿਹੜਾ ਪਿੱਛੇ ਬੰਦਾ ਬੈਠਾ ਸੀਗਾ ਉਹਨੇ ਆਪਣਾ ਹੈਂਡ ਚੇਂਜ ਕੀਤਾ। ਜਦੋਂ ਹੈਂਡ ਚੇਂਜ ਕੀਤਾ ਤੇ ਉਹਦਾ ਜਿਹੜਾ ਸੀਗਾ ਰਾਈਟ ਹੈਂਡ ਸਾਈਡ ਤੋਂ ਜਿਹੜਾ ਪਿਸਤੌਲ ਵਿਖਾਇਆ ਗਿਆ ਔਰ ਇਮੀਡੀਏਟਲੀ ਵਾਕਿਆ ਤੁਹਾਡੇ ਵਾਲੀ ਗੱਲ ਸਹੀ ਆ ਇਮੀ ਵੇਖਦੇ ਇਸੇ ਤਰੀਕੇ ਨਾਲ ਹੀ ਲੱਗਦਾ ਆ ਕਿ ਜਿਹੜਾ ਇਹ ਵਾਕਿਆ ਹੀ ਜਿਹੜਾ ਹੈਗਾ ਮਤਲਬ ਕਿ ਪਿਸਤਲ ਜਿਹੜਾ ਹੈਗਾ ਆ ਉਹ ਕੱਢਿਆ ਗਿਆ ਔਰ ਬਦਮਾਸ਼ੀ ਟਾਈਪ ਹੈ ਕਿ ਇਹ ਬਿਲਕੁਲ ਸਹੀ ਗੱਲ ਆ ਤੁਹਾਡੀ ਜਿਹੜਾ ਉਹਦਾ ਗੈਸਚਰ ਸੀਗਾ ਉਹ ਇਸ ਤਰ੍ਹਾਂ ਦਾ ਹੀ ਸ਼ੋਅ ਹੁੰਦਾ ਆ ਵੀ ਇਸ ਤੋਂ ਲੱਗਦਾ ਪੀ ਇਹ ਜਿਹੜੇ ਬਦਮਾਸ਼ੀ ਚ ਹਵਾ ਕਰ ਰਹੇ ਸਰ ਸਾਰਿਆਂ ਨੂੰ ਮਰ ਕਿੰਨਾ ਦੇਖ ਕੀ ਹੈ ਬਾਈ ਸਾਹਿਬ ਦੇ ਕਰੀਬ ਹੈ ਪੜਦੇ ਵੀ ਹੋਣਗੇ ਜਾਂ ਕੁਝ ਕਰਦੇ ਹੋਣਗੇ ਇਸ ਟਾਈਮ ਪ੍ਰਾਈਵੇਟ ਕੰਮ ਕਰ ਰਹੇ ਆਗੇ ਕੰਮ ਜੀ ਜੀ ਤੇ ਕੀ ਇਹ ਕਿਸੇ ਨੂੰ ਫੋਲੋ ਕਰਦੇ ਸੀ ਜਾਂ ਫਿਰ ਉਦੋਂ ਹੀ ਕਿ ਉਹ ਇੱਕ ਮਨਸ਼ਾ ਸੀ ਕਿ ਮਨਸ਼ਾ ਕੀ ਡੋਨਾ ਪਿਸਟੋਲ ਖਰੀਦ ਕੇ ਇਹ ਨਾ ਇੱਕ ਜਿਹੜੀ ਐਸ ਜਿੱਦਾਂ ਆਪਾਂ ਬੱਚੇ ਚ ਖਡੋਨਾ ਪਿਸਟੋਲ ਕੋਈ ਖਰੀਦ ਦੇਣਾ ਅੱਛਾ ਲੱਗਾ ਉਹਨਾਂ ਨੇ ਉਹਨਾਂ ਨੂੰ ਖਰੀਦ ਦਿਆ ਔਰ ਉਹ ਲੈ ਕੇ ਜਾ ਰਹੇ ਸੀ ਜਿੱਦਾਂ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਮਨਸ਼ਾ ਉਹਨਾਂ ਦੀ ਗਲਤ ਨਹੀਂ ਸੀ ਜੋ ਹੁਣ ਤੱਕ ਦੀ ਸਾਡੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦਾ। ਤਾਂ ਫਿਰ ਕੋਈ ਮਾਮਲਾ ਨਹੀਂ ਦਰਜ ਕੀਤਾ ਗਿਆ। ਨਹੀਂ ਇਹਨਾਂ ਦੇ ਜੇ ਖੋ ਜੇ ਐਡਾ ਵੱਡਾ ਕੰਮ ਕੀਤਾ ਇਹਨਾਂ ਨੂੰ ਛੋੜੀ ਚੀਜ਼ ਮੈਂ ਸਾਰਿਆਂ ਨੂੰ ਤੁਹਾਨੂੰ ਅਪੀਲ ਕਰਦਾ ਵੀ ਕੋਈ ਵੀ ਜਦੋਂ ਵੈਪਨ ਕਿਸੇ ਨੂੰ ਦਿਖਾਉਂਦੇ ਹੋ ਕੋਈ ਸੈਂਸਿਟੀਵਿਟੀ ਹੁੰਦੀ ਹੈ ਤੇ ਉਹਦੇ ਨਾਲ ਸਾਰਾ ਮਾਹੌਲ ਇੱਕ ਰਹੀ ਜਿਹੜਾ ਖਰਾਬ ਹੁੰਦਾ। ਸੋ ਪ੍ਰੀਵੈਂਟਿਵ ਐਕਸ਼ਨ ਅਸੀਂ ਇਹਨਾਂ ਦਾ ਜ਼ਰੂਰ ਕੀਤਾ ਜੀ। ਪ੍ਰੀਵੈਂਟਿਵ ਕੋਈ ਸਤਕੁੰਜਾ ਕੋਈ ਕਿਸ ਤਰ੍ਹਾਂ ਦੀ ਕੋਈ ਕੋਈ ਵੀ ਹਾਂ ਨਹੀਂ ਤਾਂ ਪ੍ਰੀਵੈਂਟਿਵ ਐਕਸ਼ਨ ਹੱਦ ਤੱਕ ਹੋ ਜਾਂਦੀ ਕੀਤੀ ਗਈ ਇਹਨਾਂ ਦੀ ਪ੍ਰੀਵੈਂਟਿਵ ਅਰੈਸਟ ਕੀਤਾ ਗਿਆ। ਪਰ ਇਹਨਾਂ ਨੂੰ ਅਸੀਂ ਤੁਹਾਨੂੰ ਸਾਰਿਆਂ ਨੂੰ ਵਾਰਨ ਕਰਦੇ ਆਂ ਵੀ ਕੋਈ ਵੀ ਬੰਦਾ ਜਿਹੜਾ ਹੈਗਾ ਆਪਣਾ ਵੈਪਰ ਜੇ ਇਸ ਤਰ੍ਹਾਂ ਕੋਈ ਕਰੇਗਾ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਸਮਾਜ ਵਸੇ ਕੀ ਇੱਕ ਤਰ੍ਹਾਂ ਦਾ ਸਮਝੋ ਕਿ ਇੱਕ ਤਰ੍ਹਾਂ ਜਿਸ ਤਰ੍ਹਾਂ ਪਿੱਛੇ ਮੁੜ ਕੇ ਦੇਖਦਾ ਆਪਣਾ ਗੁੱਸਾ ਬਹੁਤ ਜ਼ਾਹਰ ਕਰ ਰਿਹਾ ਅਸੀਂ ਕੋਈ ਪਹਿਲੇ ਪਰਚੇ ਵੀ ਹੈ ਇਹਨਾਂ ਦੇ ਕੋਈ ਨਹੀਂ ਪਹਿਲੇ ਇਹਨਾਂ ਦਾ ਕੋਈ ਕਰਾਈ ਨਹੀਂ ਬਸ ਸੋਸ਼ਲ ਮੀਡੀਆ ਦੇ ਚੱਕਰ ਚੇ ਰਹੇ ਨੇ। ਸੋਸ਼ਲ ਮੀਡੀਆ ਵੀ ਕਹਿ ਸਕਦੇ ਆ ਇੱਕ ਇੱਕ ਮੂਵਮੈਂਟ ਜਿਹੜੀ ਨਾ ਉਹ ਵੀਡੀਓ ਤੇ ਕਲਿੱਕ ਇਸ ਤਰ੍ਹਾਂ ਬਣੀ ਤੇ ਉਹ ਹਾਪ ਭਾ ਵੀ ਬਿਲਕੁਲ ਤੁਸੀਂ ਸਹੀ ਕਿਹਾ ਵੀ ਉਹਨਾਂ ਦੇ ਹਾਪ ਭਾ ਜਿਹੜੇ ਸੀਗੇ ਉਹ ਮੈਚ ਕਰ ਗਏ ਉਸ ਤਰ੍ਹਾਂ ਜਿਹੜੇ મતલਬ ਕਿ ਉਹਨਾਂ ਦਾ ਗੈਸ ਸੀਗਾ ਬਦਮਾਸ਼ੀ ਟਾਈਪ ਸੀਗਾ ਸੋ ਅਲਟੀਮੇਟਲੀ ਇਹਨੇ ਬੜੀ ਜ਼ਿਆਦਾ ਇਮੀਡੀਏਟਲੀ ਤੁਹਾਨੂੰ ਪਤਾ ਕਿ ਸਾਰੇ ਬੜੀ ਜੇਤੀ ਵਾਇਰਲ ਹੋਈ ਆਲਓਵਰ ਔਰ ਸਾਨੂੰ ਬੜੀ મતલਬ ਕਿ ਖੁਸ਼ੀ ਹੈ ਕਿ ਅਸੀਂ ਇਹਨੂੰ ਬੜੀ ਛੇਤੀ ਟ੍ਰੇਸ ਕਰ ਲਿਆ ਤੇ ਤੁਹਾਡੇ ਸਾਹਮਣੇ ਆ ਕੇ ਇਹਨੂੰ ਅਸੀਂ ਕਲੈਰੀਫਾਈ ਕਰ ਰਹੇ ਹਾਂ ਬਦਮਾਸ਼ੀ ਉੱਤਰ ਗਈ ਨਾ ਸਿਕਿਉਰਿਟੀ ਪਲੇਟਾਂ ਦੀ ਗੱਲ ਕੀਤੀ ਜਾਂਦੀ ਜੀ ਹਰ ਇੱਕ ਵਾਹਨ ਉਸ ਸਿਕਿਉਰਿਟੀ ਪਲੇਟ ਇਹਨਾਂ ਦੇ ਸਿਕਿਉਰਿਟੀ ਪਲੇਟ ਵੀ ਨਹੀਂ ਲੱਗੀ ਹੋਈ ਉਹ ਮੋਟਰਸਾਈਕਲ ਇਹਨਾਂ ਦਾ ਸੀ ਜੀ ਜੀ ਇਹ ਜਿਹੜਾ ਹੈ ਨਾ ਕੋਲ ਮੋਟਰਸਾਈਕਲ ਸੀਗਾ ਉਹ ਹੈ ਨਾ ਸੀ ਸਿਕਿਉਰਟੀ ਪਲੇਟ ਸੀ ਜਿਹੜੀ ਤੁਸੀਂ ਸਹੀ ਗੱਲ ਕਹਿ ਰਹੇ ਹੋ ਸਾਰਿਆਂ ਨੂੰ ਲਗਵਣੀ ਚਾਹੀਦੀ ਹੈ ਉਹਦਾ ਸਾਡੀ ਵੀ ਸਿਕਿਉਰਟੀ ਵਾਧੀ ਆ ਔਰ ਸਾਡੀ ਗੱਡੀ ਦੀ ਵੀ ਸਿਕਿਉਰਟੀ ਵਾਧੀ ਆ ਤੇ ਲਗਵਣੀ ਚਾਹੀਦੀ ਅੱਛਾ ਸਾਡੇ ਜਿਸ ਤਰ੍ਹਾਂ ਇਹਨਾਂ ਦੇ ਕੋਲ ਮੋਟਰਸਾਈਕਲ ਨੂੰ ਦੋ ਨੰਬਰ ਲੱਗੇ ਸੀ ਕਿਉਂ ਦੋ ਨੰਬਰ ਲੱਗੇ ਸੀ ਲੱਗਦਾ ਹੈ ਉਹ ਦੋ ਜਾਂ ਮੋਟਰਸਾਈਕਲ ਚੋਰੀ ਦਾ ਸੀ ਹੈ ਚੋਰੀ ਦਾ ਸੀ ਇਹ ਵੈਰੀਫਿਕੇਸ਼ਨ ਦਾ ਪਾਰਟ ਹੈਗਾ ਅਸੀਂ ਦੋਨੇ ਮੋਟਰਸਾਈਕਲ ਜਿਹੜੇ ਹੈਗੇ ਵੈਰੀਫਾਈ ਪਹਿਲਾਂ ਜਿੱਦਣ ਦੀ ਇਹਨਾਂ ਦੀ ਵੀਡੀਓ ਸਾਹਮਣੇ ਆਈ ਹੈ ਉਦੋਂ ਬਹੁਤ ਵੱਡਾ ਦਿਨ ਸੀ ਕ ਹਥਿਆਰ ਦਾ ਖਾਇਆ ਗਿਆ ਪਰ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਪੁਲਿਸ ਵੱਲੋਂ ਨਾਕਾਬੰਦੀ ਦੇ ਉੱਪਰ ਨਹੀਂ ਦੇਖਿਆ ਗਿਆ ਨਾ ਰੋਕ ਦੇਖੋ ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਹਾਂਗਾ ਕਿ ਪੁਲਿਸ ਦੇ ਲਿਮਟਿਡ ਰਿਸੋਰਸਸ ਨੇ ਲਿਮਟਿਡ ਮੈਨਪਾਵਰ ਹੈ। ਹਰ ਜਗ੍ਹਾ ਹਰ ਥਾਂ ਤੇ ਨਹੀਂ ਹੋ ਸਕਦੀ। ਪਰ ਤੁਸੀਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰੋ ਕਿ ਜਦੋਂ ਅੰਮ੍ਰਿਤਸਰ ਦੇ ਵਿੱਚ ਕ੍ਰਾਈਮ ਹੁੰਦਾ ਉਹਨੂੰ ਡਿਟੈਕਟ ਹੋ ਜਾਂਦਾ ਹੈ। ਇਹ ਦੁਨੀਆ ਦੇ ਵਿੱਚ ਕਿਤੇ ਵੀ ਕਿਸੇ ਵੀ ਫੋਰਸ ਹਰ ਜਗ੍ਹਾ 100% ਚੱਪੇ-ਚੱਪੇ ਤੇ ਕਦੇ ਪੁਲਿਸ ਹਾਜ਼ਰ ਨਹੀਂ ਹੋ ਸਕਦੀ। ਸੋ ਕ੍ਰਾਈਮ ਹੋਇਆ ਉਹਦੀ ਡਿਟੈਕਸ਼ਨ ਹੋ ਗਈ ਆ। ਹੁਣ ਤਾਂ ਆਪਣੇ ਕੋਲ ਸੀਸੀਟੀਵੀ ਆ ਗਏ, ਹੋਰ ਟੈਕਨੀਕਸ ਆ ਗਈਆਂ। ਹੁਣ ਸਾਰਿਆਂ ਨੂੰ ਵਰਤਦੇ ਹੋਏ ਅਸੀਂ ਉਹਨੂੰ ਡਿਟੈਕਟ ਕਰ ਲਿਆ। ਹੁਣ ਹਰ ਜਗ੍ਹਾ ਤੇ ਕਿਸੇ ਹਰ ਮੋੜ ਤੇ ਪੁਲਿਸ ਨਹੀਂ ਹਾਜ਼ਰ ਹੋ ਸਕਦੀ ਕਿ ਐਡੇ ਵੱਡੇ ਸ਼ਹਿਰ ਦੇ ਵਿੱਚ ਜੇ ਤਾਂ ਹੈਗਾ ਹਰ ਜਗ੍ਹਾ ਤੇ ਨਹੀਂ ਹੋ ਸਕਦੀ ਇੱਕ ਛੋਟਾ ਜਿਹਾ ਇਨਸੀਡੈਂਟ ਕੁਝ ਸੈਕਿੰਡ ਦਾ ਇੱਕ ਜਗ੍ਹਾ ਤੇ ਹੋ ਗਿਆ ਸੋ ਉਹਦੇ ਲਈ ਆਪਾਂ ਜੇ ਉਹਨੂੰ ਡਿਟੈਕਟ ਕਰ ਲਿਆ ਆਈ ਥਿੰਕ ਸਾਡੀ ਬਹੁਤ ਵੱਡੀ ਇਸ ਚ ਉਪਲਬਧੀ ਸਮਝਦਾ ਮੈਂ ਤੁਹਾਨੂੰ ਕਿ ਜੇ ਹੋਇਆ ਤਾਂ ਡਿਟੈਕਟ ਹੋ ਗਿਆ ਸਰ ਜ਼ਿਆਦਾਤਰ ਖਡੂਣਾ ਪਿਸਤੂਲ ਨਾਲ ਇਹ ਸਾਰੀ ਗੱਲ ਦਾ ਤਾਂ ਅੱਗੇ ਵੀ ਹੋਈ ਪਿੱਛੇ ਵੀ ਬੰਦੇ ਫੜੇਗੇ ਖਡੂਣਾ ਪਿਸਤੂਲ ਨਾਲ ਫੜੇਗੇ ਆ ਇਹਦੇ ਬਾਰੇ ਤੁਸੀਂ ਕੀ ਕਹਣਾ ਚਾਹੋ ਦੇਖੋ ਖਡੂਣਾ ਪਿਸਤੂਲ ਮੈਂ ਤੇ ਸਾਰਿਆਂ ਨੂੰ ਇਹੀ ਕਹਾਂਗਾ ਕਿ ਜਦੋਂ ਜੇ ਕ੍ਰਾਈਮ ਕਰਦੇ ਆ ਤਾਂ ਫਿਰ ਤਾਂ ਅਫੈਂਸ ਹੋਣਾ ਹੀ ਹੋਣਾ ਇਹਨੂੰ ਨਾ ਹੀ ਕਰੋ ਕਿ ਬੱਚੇ ਹੈਗੇ ਤਾਂ ਬੱਚਿਆਂ ਦੇ ਨਾਲ ਹੀ